ਮਹਾਰਾਜਾ ਦਲੀਪ ਸਿੰਘ ਦੀ ਘਟਨਾ ਸਾਰਿਆਂ ਨੇ ਸੁਣੀ ਹੋਣੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ, ਜਦੋਂ ਉਹ ਇਸ ਜਦੋਂ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਅਖੀਰ ਸਭਰਾਵਾਂ ਦੀ ਜੰਗ ਜਿੱਤੀ ਉਣੰਜਾ ਦੇ ਵਿੱਚ, ਅਠਾਰਾਂ ਸੌ ਉਣੰਜਾ ਦੇ ਵਿੱਚ, ਉਨਤਾਲੀ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ ਸਨ। ਤੇ ਦਸ ਸਾਲ ਬਾਅਦ ਜਿਹੜੀ ਜੰਗ ਹੋਈ, ਜਿਹਦੇ ਵਿੱਚ ਅਖੀਰ ਤੇ ਅੰਗਰੇਜ਼ਾਂ ਨਾਲ, ਜਿਹਦੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਸ਼ਹਾਦਤ ਦਾ ਜਾਮ ਪੀਂਦਾ, ਜਿਹੜੀ ਅਖੀਰਲੀ ਸਭਰਾਵਾਂ ਦੀ ਜੰਗ ਹੋਈ, ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਤਖਤ ਤੇ ਬਿਠਾ ਕੇ ਉਹਦੀ ਪਰਵਰਿਸ਼ ਸਾਰੀ ਇੰਗਲੈਂਡ ਗੋਰਿਆਂ ਨੇ ਆਪਣੇ ਅਧੀਨ ਕੀਤੀ। ਉਹ ਜੋ ਰਹੁ ਰੀਤਾਂ ਸੀ ਸਿੱਖੀ ਦੀਆਂ, ਵਿਚਾਰਧਾਰਾ, ਮਰਿਆਦਾ ਸਨ, ਸਾਰੀਆਂ ਹੀ ਉਹਨਾਂ ਨੇ ਮਲੀਆਮੇਟ ਕਰ ਦਿੱਤੀਆਂ। ਮਹਾਰਾਣੀ ਜਿੰਦਾ ਕਈ ਸਾਲਾਂ ਬਾਅਦ ਭਟਕਦਿਆਂ ਭਟਕਦਿਆਂ ਜਦੋਂ ਉਹਦਾ ਮਿਲਾਪ ਹੋਇਆ ਨਾ ਮਹਾਰਾਜਾ ਦਲੀਪ ਸਿੰਘ ਦੇ ਨਾਲ, ਉਦੋਂ ਤੱਕ ਉਹ ਅੱਖਾਂ ਦੀ ਜੋਤ ਗਵਾ ਚੁੱਕੀ ਸੀ ਮਹਾਰਾਣੀ ਜਿੰਦਾ। ਤੇ ਸਿਪਾਹੀ ਉਹਨੂੰ ਜਦੋਂ ਲੈ ਕੇ ਗਏ, ਉਹਨੂੰ ਕਹਿੰਦੇ ਜੀ ਆਪਣੇ ਬੇਟੇ ਨੂੰ ਮਿਲ ਲਾ। ਹੁਣ ਉਦੋਂ ਤੱਕ ਮਹਾਰਾਜਾ ਦਲੀਪ ਸਿੰਘ ਦੇ ਸਿਰ ਤੇ ਨਾ ਕੇਸ ਸੀ, ਨਾ ਕਕਾਰ ਸੀ, ਨਾ ਸਿੱਖੀ ਸੀ ਉਹਦੇ ਕੋਲ। ਤੇ ਮਹਾਰਾਣੀ ਜਿੰਦਾ ਨੂੰ ਉਹ ਕਹਿੰਦੇ ਆ ਵੀ ਤੂੰ ਆਪਣੇ ਪੁੱਤਰ ਨੂੰ ਮਿਲ ਲਾ। ਤੇ ਮਾਂ ਜਦੋਂ ਆਪਣੇ ਪੁੱਤਰ ਨੂੰ ਇਹਦਾ ਜੱਫੀ 'ਚ ਲੈਂਦੀ ਆ, ਗਲ ਵਕੜੀ 'ਚ ਲੈਂਦੀ ਆ, ਤੇ ਪਿੱਠ ਤੋਂ ਹੱਥ ਫੇਰਦਿਆਂ ਫੇਰਦਿਆਂ ਜਦੋਂ ਸਿਰ ਤੇ ਖੜਦੀ ਆ ਨਾ, ਤੇ ਮਹਾਰਾਣੀ ਜਿੰਦਾ ਨੇ ਦੋਵੇਂ ਹੱਥਾਂ ਨਾਲ ਸ਼ੇਰੇ ਉਹਨੂੰ ਮਹਾਰਾਜਾ ਦਲੀਪ ਸਿੰਘ ਨੂੰ ਪਿਛਾਂਹ ਧੱਕ ਦਿੱਤਾ। ਕਹਿੰਦੀ ਵੀ ਮੈਂ ਅੰਨੀ ਆ, ਪਰ ਇੰਨੀ ਵੀ ਅੰਨੀ ਨਹੀਂ ਵੀ ਤੁਸੀਂ ਕਿਸੇ ਨੂੰ ਫੜ ਕੇ ਲੈ ਆਓ ਤੇ ਕਹਿ ਦਿਓ ਵੀ ਇਹ ਮੇਰਾ ਪੁੱਤ ਹੈ। ਪਤਾ ਲੱਗ ਗਿਆ ਸੀ ਮਾਂ ਨੂੰ ਕਿ ਹੈਗਾ ਮੇਰਾ ਪੁੱਤ ਹੀ ਹੈ, ਪਰ ਤਰੀਕਾ ਹੁੰਦਾ ਨਾ ਮਾਂ ਦਾ ਸਮਝਾਉਣ ਦਾ। ਤੇ ਮਹਾਰਾਜਾ ਦਲੀਪ ਸਿੰਘ ਕਹਿੰਦਾ, ਮਾਂ ਇੱਦਾਂ ਨਾ ਕਰ, ਪੁੱਤ ਕਪੁੱਤ ਹੁੰਦੇ ਆ ਪਰ ਮਾਪੇ ਕਮਾਪੇ ਨਹੀਂ ਹੁੰਦੇ, ਇੱਦਾਂ ਨਾ ਕਰ, ਮੈਂ ਤੇਰਾ ਦਲੀਪ ਵਾਂ, ਤੂੰ ਹੀ ਤੇ ਮੈਨੂੰ ਬਚਪਨ ਤੋਂ ਬਾਣੀ ਪੜ੍ਹਾਉਂਦੀ ਰਹੀ, ਲੋਰੀਆਂ ਦਿੰਦੀ ਰਹੀ, ਅੱਜ ਮੈਨੂੰ ਪਛਾਣਨ ਤੋਂ ਇਨਕਾਰੀ ਕਰ ਗਈ ਆ, ਮੈਂ ਤੇਰਾ ਪੁੱਤ ਵਾਂ ਮਹਾਰਾਜਾ ਦਲੀਪ ਸਿੰਘ। ਤੇ ਉੱਥੇ ਜਿਹੜੀ ਮਹਾਰਾਣੀ ਜਿੰਦਾ ਨੇ ਗੱਲ ਕਹੀ ਨਾ ਆਪਣੇ ਪੁੱਤਰ ਨੂੰ, ਉਹ ਸੁਣਨ ਵਾਲੀ ਹੈ। ਉਹ ਕਵੀ ਨੇ ਕਵਿਤਾ ਲਿਖੀ ਹੈ, ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨੀ। ਤੂੰ ਤੇ ਸੰਤਾਂ ਤੇ ਸਿਪਾਹੀਆਂ ਦਾ ਪੁੱਤਰ ਸੀ, ਅੱਜ ਤੇਰੇ ਗਾਤਰੇ ਵਿੱਚ ਸ੍ਰੀ ਸਾਹਿਬ ਹੀ ਹੈ ਨਹੀਂ, ਮੈਂ ਤੈਨੂੰ ਕਿੱਦਾਂ ਮੰਨਾਂ ਤੂੰ ਮੇਰਾ ਦਲੀਪ ਸਿੰਘ ਹੈ। ਉੱਥੇ ਸ਼ਬਦ ਵਰਤੇ ਸੀ, ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨਹੀਂ। ਕਸ ਕੇਸ਼ ਕੜਾ ਕਿਰਪਾਨ ਕੰਘਾ, ਸਿੱਖੀ ਚਿੰਨ੍ਹਾਂ ਦਾ ਕੋਈ ਨਿਸ਼ਾਨ ਹੈ ਨਹੀਂ। ਤੂੰ ਮੈਨੂੰ ਕਹਿਣਾ ਮੈਂ ਸਿੱਖ ਵਾਂ ਤੇ ਮੈਂ ਤੇਰਾ ਪੁੱਤ ਵਾਂ, ਤੇ ਤੇਰੇ ਕੋਲ ਤੇ ਇਹਨਾਂ ਵਿੱਚੋਂ ਕੋਈ ਵੀ ਚੀਜ਼ ਨਹੀਂ ਹੈਗੀ। ਤੇ ਬਾਹਰ ਜਾ ਕੇ ਉਹ ਜੀਸਸ ਨੂੰ ਉਹਨੇ ਆਪਣਾ ਸਭ ਕੁਝ ਮੰਨ ਲਿਆ ਸੀ। ਤੇ ਉੱਥੇ ਇੱਕ ਸ਼ਬਦ ਵਰਤਿਆ ਉਹਨੇ, ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ। ਅੱਜ ਸਾਡੇ ਸਿੱਖਾਂ ਨਾਲ ਵੀ ਇੰਝ ਆ ਜੀ, ਪੱਚੀ ਦਸੰਬਰ ਕ੍ਰਿਸਮਸ ਡੇ, ਉਹ ਤੇ ਵਧਾਈਆਂ ਦਿੰਦੇ ਆ, ਪਰ ਕਦੀ ਭੁੱਲ ਹੀ ਜਾਂਦੇ ਆ ਵੀ ਵੀਹ ਬਾਈ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਸਾਹਿਬਜ਼ਾਦਿਆਂ ਦਾ ਇਤਿਹਾਸਕ ਦਿਨ ਸਾਨੂੰ ਚੇਤੇ ਨਹੀਂ ਹੁੰਦਾ ਕਈ ਵਾਰੀ। ਠੀਕ ਹੈ, ਅਸੀਂ ਉਹਨਾਂ ਦੇਸ਼ਾਂ 'ਚ ਰਹਿੰਦੇ ਹਾਂ, ਸਾਨੂੰ ਇੱਕ ਦੂਜੇ ਨੂੰ ਮੈਸੇਜ ਕਰਨੇ ਵੀ ਪੈਂਦੇ ਆ, ਸੁਣਨੇ ਵੀ ਪੈਂਦੇ ਆ, ਰਿਸੀਵ, ਪਰ ਆਪਣੇ ਵੀ ਭੇਜੋ ਨਾ, ਉਹਨਾਂ ਦੇ ਵੀ ਰਿਸੀਵ ਕਰੋ। ਠੀਕ ਹੈ, ਤੁਸੀਂ ਉਸ ਉਸ ਆਪਾਂ ਉਸ ਲੋਕਾਂ ਕੋਲ ਰਹਿੰਦੇ ਹਾਂ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਆਪਣਾ ਇਤਿਹਾਸ ਦੱਸੀਏ ਕਿ ਸਾਡੇ ਸਾਹਿਬਜ਼ਾਦੇ ਵੀ ਇਹਨਾਂ ਦਿਨਾਂ 'ਚ ਠੰਡਿਆਂ ਬੁਰਜਾਂ ਦੇ ਵਿੱਚ ਭੁੱਖੇ ਪਿਆਸੇ ਰਾਤਾਂ ਕੱਟੀਆਂ। ਮਤਲਬ ਸਾਨੂੰ ਸੰਗ ਆ ਰਹੀ ਆਪਣਾ ਇਤਿਹਾਸ ਦੱਸਣ ਲੱਗੇ ਹਾਂ ਜਾਂ ਸਾਨੂੰ ਪਤਾ ਨਹੀਂ ਹੈਗਾ। ਸਾਡੇ ਨਾਲ ਵੀ ਤਾਂ ਉਹ ਕੁਝ ਵਾਪਰ ਰਿਹਾ, ਦੁੱਖ ਵੀ ਤੇ ਇਸੇ ਕਰਕੇ ਭੋਗ ਰਹੇ ਅਸੀਂ, ਆਪਣੇ ਗੁਰੂ ਤੋਂ ਹੀ ਬੇਮੁਖ ਹੋ ਗਏ। ਸਭ ਕੁਝ ਹੋਣ ਤੋਂ ਬਾਅਦ ਵੀ ਸਕੂਨ ਕਿਉਂ ਨਹੀਂ ਹੈਗਾ ਇਨਸਾਨ ਦੇ ਕੋਲ? ਤੂੰ ਤੇ ਸ਼ਬਦ ਵਰਤਿਆ, ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਭੁੱਲੇ ਤਵੀਆਂ ਤੇ ਤਾੜੀਆਂ ਲਾਉਣ ਵਾਲੇ। ਤਾੜੀ ਕਹਿੰਦੇ ਸਮਾਧੀ ਨੂੰ, ਇਹ ਤਾੜੀ ਸ਼ਬਦ ਗੁਰਬਾਣੀ 'ਚ ਵੀ ਆਇਆ ਜੀ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਸੱਤ ਸੌ ਤੀਹ ਅੰਕ ਤੇ ਸੱਤ ਸੌ ਤੀਹ ਅੰਕ ਤੇ ਸੂਹੀ ਰਾਗ ਦਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਦਾ, ਉਹਦੇ ਵਿੱਚ ਤਾੜੀ ਸ਼ਬਦ ਆਇਆ ਤੇ ਕਵੀ ਲਿਖਣ ਵਾਲੇ ਨੇ ਮਤਲਬ ਬਾਣੀ ਚੋਂ ਕੁਝ ਨਾ ਕੁਝ ਹਿੰਟ ਲਏ ਨੇ। ਤਾੜੀ ਦਾ ਅਰਥ ਸਮਾਧੀ ਹੁੰਦਾ ਹੈ, ਕਿਉਂਕਿ ਜਿਹੜਾ ਲਿਖਣ ਵਾਲਾ ਕਵੀ ਉਹਦੇ ਅੰਦਰ ਜ਼ਿਹਨ 'ਚ ਕਿਤੇ ਨਾ ਕਿਤੇ ਬਾਣੀ ਆਪਣਾ ਪ੍ਰਭਾਵ ਛੱਡਿਆ ਹੋਏਗਾ, ਤਾਂ ਹੀ ਉਹਨੇ ਤਾੜੀ ਸ਼ਬਦ ਗੁਰਬਾਣੀ 'ਚੋਂ ਚੱਕਿਆ ਨਾ। ਤਾੜੀ ਉੱਦਾਂ ਤਾਂ ਤਾੜੀ ਆਪਾਂ ਹੱਥ ਨਾਲ ਮਾਰਦੇ, ਆਪਾਂ ਕਹਿੰਦੇ ਤਾੜੀ ਹੈ, ਪਰ ਉੱਥੇ ਤਾੜੀ ਦਾ ਅਰਥ ਹੈ ਸਮਾਧੀ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਏ। ਸੱਤ ਸੌ ਬੱਤੀ ਅੰਕ ਹੈ ਜੀ, ਸੂਹੀ ਰਾਗ ਹੈ। ਸ਼ਬਦ ਤੁਸੀਂ ਬਹੁਤ ਵਾਰੀ ਸੁਣਿਆ, ਬੜੇ ਚੋਟੀ ਦੇ ਰਾਗੀਆਂ ਨੇ ਉਹਦਾ ਕੀਰਤਨ ਕੀਤਾ। ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਐ ਸੋਈ। ਉਹ ਸ਼ਬਦ ਦਾ ਰਹਾਉ ਦਾ ਬੰਦ ਹੈ, ਉਹਦੇ ਵਿੱਚ ਹੀ ਦੂਜੇ ਬੰਦ ਵਿੱਚ ਤਾੜੀ ਸ਼ਬਦ ਆਉਂਦਾ ਹੈ। ਉੱਥੇ ਸ਼ਬਦ ਵਰਤੇ ਮਹਾਰਾਣੀ ਜਿੰਦਾ ਵੱਲੋਂ ਕਵੀ ਨੇ ਪੇਸ਼ ਕੀਤਾ, ਵੇ ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਭੁੱਲੇ ਤਵੀਆਂ ਤੇ ਤਾੜੀਆਂ ਲਾਉਣ ਵਾਲੇ, ਚਾਂਦਨੀ ਚੌਂਕ ਸੀਸ ਕਟਾਉਣ ਵਾਲੇ। ਹੁਣ ਅਗਲਾ ਸ਼ਬਦ ਸੁਣਨ ਵਾਲਾ ਹੈ, ਵੇ ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ। ਇਹਦੇ ਨਾਲੋਂ ਤੇਰੀ ਲਾਸ਼ ਆਉਂਦੀ ਤੇ ਤੂੰ ਧਰਮ ਤੋਂ ਜਾਨ ਦਿੰਦਾ ਨਾ, ਤੇ ਤੇਰੀ ਲਾਸ਼ ਵੇਖ ਕੇ ਵੀ ਮੈਨੂੰ ਖੁਸ਼ੀ ਹੁੰਦੀ, ਮੇਰਾ ਪੁੱਤ ਸਿੱਖ ਹੋ ਕੇ ਦੁਨੀਆ ਤੋਂ ਗਿਆ। ਵੇ ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਕਮ ਸੇ ਕਮ ਗੁਰੂ ਦੇ ਸਾਹਮਣੇ ਜਾ ਕੇ ਤੇ ਮੇਰਾ ਸਿਰ ਨਾ ਨਾ ਨੀਵਾਂ ਹੁੰਦਾ, ਗੁਰੂ ਦੇ ਸਾਹਮਣੇ ਤੇ ਸਿਰ ਉੱਚਾ ਕਰਕੇ ਤੁਰਦੀ ਨਾ ਮੈਂ। ਵੇ ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਰੂਹ ਤੜਫਦੀ ਸ਼ੇਰੇ ਪੰਜਾਬ ਦੀ ਨਾ, ਰਹਿੰਦੀ ਸਿੱਖ ਦੀ ਮਾਂ ਅਖਵਾਉਣ ਜੋਗੀ। ਉਹਦੀ ਰੂਹ ਨਾ ਤੜਫਦੀ ਤੇ ਮੈਂ ਇਹ ਮਾਣ ਕਰਦੀ ਕਿ ਮੈਂ ਕਿਸੇ ਸਿੱਖ ਦੀ ਮਾਂ ਵਾਂ, ਮੇਰੇ ਕੋਲੋਂ ਇਹ ਰੁਤਬਾ ਅਹੁਦਾ ਖੁੱਸਦਾ ਨਾ ਵੀ ਪੁੱਤਰਾ ਮੇਰੇ ਕੋਲ ਤੇਰੀ ਇਹੋ ਅਰਦਾਸ ਹੈ ਕਿ ਤੂੰ ਵਾਪਸ ਪਰਤ ਕੇ ਇਸ ਬੰਨੇ ਆ ਜਾ। ਤੇ ਮਾਂ ਦੇ ਕਹੇ ਹੋਏ ਬੋਲਾਂ ਨੇ ਮਹਾਰਾਜਾ ਦਲੀਪ ਸਿੰਘ ਦੇ ਹਿਰਦੇ ਤੇ ਇਹੋ ਜਿਹਾ ਅਸਰ ਕੀਤਾ ਕਿ ਮਹਾਰਾਜਾ ਦਲੀਪ ਸਿੰਘ ਪਿਛਲੀ ਉਮਰੇ ਆਣ ਕੇ ਉਹ ਸਿੱਖੀ ਸਰੂਪ ਵਿੱਚ ਆ ਕੇ ਉਹਨੇ ਆਪਣਾ ਬਾਕੀ ਜੀਵਨ ਗੁਜ਼ਾਰਿਆ। ਪਿਆਰਿਓ, ਮੈਂ ਗੱਲ ਕਹਿਣਾ ਚਾਹੁੰਦਾ, ਮਾਂ ਕੋਲ ਬੜੀ ਵੱਡੀ ਕਲਾ ਹੈ। ਮਾਂ ਬਾਪ ਬੱਚੇ ਦਾ ਪਹਿਲਾ ਟੀਚਰ ਹੈ। ਆਓ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਈਏ, ਚੰਗੀ ਸਿੱਖਿਆ ਦਈਏ। ਠੀਕ ਹੈ, ਧਨ ਪਦਾਰਥ ਦੁਨੀਆ ਦੇ ਕਮਾਉਣੇ ਨੇ, ਪਰ ਮਸ਼ੀਨਾਂ ਨਾ ਬਣਾਈਏ ਆਪਣੇ ਬੱਚਿਆਂ ਨੂੰ। ਅੱਜ ਅਸੀਂ ਕਾਲਜਾਂ 'ਚ ਕਈ ਵਾਰੀ ਸੈਮੀਨਾਰ ਲਾਉਣ ਜਾਂਦੇ ਹਾਂ, ਉੱਥੋਂ ਦੇ ਟੀਚਰ ਦੱਸਦੇ, ਕਹਿੰਦੇ ਜੀ ਕੀ ਹੋ ਗਿਆ ਸਮਾਜ ਨੂੰ? ਮਾਂ ਬਾਪ ਕਹਿੰਦੇ ਬੱਚੇ ਦੇ ਇੰਨੇ ਪਰਸੈਂਟ ਨੰਬਰ ਆਉਣੇ ਚਾਹੀਦੇ ਆ, ਬੱਚਾ ਕੁਝ ਹੋਰ ਸੋਚ ਰਿਹਾ। ਇਨਸਾਨੀਅਤ ਦੀ ਗੱਲ ਤੇ ਹੋ ਹੀ ਨਹੀਂ ਰਹੀ। ਮਸ਼ੀਨ ਥੋੜ੍ਹਾ ਬਣਨਾ ਸੀ ਵੀ ਧਨ ਪਦਾਰਥ ਆ ਗਿਆ। ਮੰਨ ਲਓ ਕੱਲ੍ਹ ਨੂੰ ਤੁਹਾਡੇ ਬੱਚੇ ਕੋਲ ਚਾਰ ਕੋਠੀਆਂ ਆ ਵੀ ਗਈਆਂ, ਜੇ ਉਹਦੇ ਕੋਲ ਤੁਹਾਡੇ ਕੋਲ ਬਹਿਣ ਦਾ ਟਾਈਮ ਹੀ ਹੈ ਨਹੀਂ, ਉਹਨੂੰ ਕਦਰ ਹੀ ਹੈ ਨਹੀਂ ਕਿ ਮਾਂ ਬਾਪ ਕੀ ਹੁੰਦਾ, ਤੇ ਕੀ ਕਰੋਗੇ ਚਾਰ ਕੋਠੀਆਂ ਨੂੰ ਜੀ? ਬੜੇ ਬੜੇ ਲੋਕ ਹੈਗੇ ਜਿਨ੍ਹਾਂ ਕੋਲ ਪਤਾ ਨਹੀਂ ਕਿੰਨਾ ਕਿੰਨਾ ਵੱਡਾ ਕਾਰੋਬਾਰ ਹੈ, ਰੋਂਦੇ ਵੇਖੇ ਮੈਂ। ਮੈਂ ਉੱਥੇ ਯੂ ਐਸ ਏ ਦੀ ਗੱਲ ਹੈ, ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਗੱਡੀ ਲਾ ਕੇ ਇੱਕ ਵੀਰ ਆਣ ਕੇ ਰੋਣ ਲੱਗ ਪਿਆ। ਕਹਿੰਦਾ ਭਾਈ ਸਾਹਿਬ, ਮਿਲੀਅਨ ਡਾਲਰਾਂ ਦਾ ਮਾਲਕ ਹੈ ਮੈਂ, ਪੰਤਾਲੀ ਸਾਲ ਹੋ ਗਏ ਮੈਨੂੰ ਇਸ ਕੰਟਰੀ 'ਚ ਆਏ ਨੂੰ, ਪਰ ਮੈਨੂੰ ਅੱਜ ਲੱਗਦਾ ਮੇਰੇ ਵਰਗਾ ਗਰੀਬ ਬੰਦਾ ਕੋਈ ਨਹੀਂ। ਮੈਂ ਕਿਹਾ ਕੀ ਹੋਇਆ ਜੀ? ਕਹਿੰਦਾ ਦੋ ਬੱਚੇ ਨੇ, ਦੋਵੇਂ ਸਾਡੇ ਨਾਲ ਨਹੀਂ ਰਹਿ ਰਹੇ, ਅਸੀਂ ਇਕੱਲੇ ਰਹਿ ਰਹੇ ਹਾਂ। ਮੈਂ ਕਿਹਾ ਵਿਆਹੇ ਨੇ? ਕਹਿੰਦਾ ਨਾ ਧੀ ਵਿਆਹੀ ਹੈ ਨਾ ਪੁੱਤ ਵਿਆਹਿਆ, ਦੋਨੋਂ ਕੁਆਰੇ ਸਾਡੇ ਤੋਂ ਵੱਖਰੇ ਰਹਿ ਰਹੇ, ਪ੍ਰੈਕਟਿਸ ਕਰ ਰਹੇ ਆ ਵੀ ਮਾਂ ਬਾਪ ਤੋਂ ਬਿਨਾਂ ਕਿੱਦਾਂ ਰਹੀਦਾ। ਕਹਿੰਦਾ ਅੱਜ ਅਸੀਂ ਕੰਧਾਂ ਨਾਲ ਟੱਕਰਾਂ ਮਾਰਦੇ ਹਾਂ, ਜਦੋਂ ਆਏ ਸੀ ਨਿਰਾ ਪੈਸੇ ਨੂੰ ਮੁੱਖ ਰੱਖ ਲਿਆ, ਇਹਨਾਂ ਕੋਲ ਬਹਿਣ ਦਾ ਸਾਡੇ ਕੋਲ ਵਕਤ ਹੀ ਨਹੀਂ। ਜੇ ਪਹਿਲਿਆਂ ਨੇ ਗਲਤੀਆਂ ਕੀਤੀਆਂ ਨੇ ਤੇ ਅਗਲੀ ਪੀੜ੍ਹੀ ਨੂੰ ਹੱਥ ਜੋੜ ਕੇ ਤਰਲਾ ਹੈ ਤੁਹਾਡੇ ਅੱਗੇ, ਬੌੜੀ ਕਰੋ, ਬੱਚੇ ਨੂੰ ਵਕਤ ਦਿਓ। ਬੱਚੇ ਅੰਦਰ ਕੈਮੀਕਲ ਬਣਦਾ ਜਦੋਂ ਘਰ ਉਹਨੂੰ ਮਾਂ ਨਹੀਂ ਨਾ ਦਿਸਦੀ, ਉਹ ਫਿਰ ਤੇਜ਼ਾਬ ਬਣਦਾ ਨਾ, ਉਹ ਫਿਰ ਉਹ ਜ਼ਹਿਰ ਦਾ ਰੂਪ ਧਾਰਨ ਕਰਦਾ। ਫਿਰ ਉਹਦੀਆਂ ਪੁਰਾਣੀਆਂ ਮਾਵਾਂ ਪੰਜ ਪੰਜ ਛੇ ਛੇ ਬੱਚੇ ਪਾਲਦੀਆਂ ਸੀ ਨਾ, ਬੱਚੇ ਵੀ ਮਾਵਾਂ ਤੋਂ ਜਾਨ ਵਰਦੇ ਸੀ। ਅੱਜ ਇਕੱਲਾ ਬੱਚਾ ਮਾਂ ਨੂੰ ਟਿੱਚ ਨਹੀਂ ਜਾਣਦਾ। ਕਾਰਨ ਹੀ ਤੇ ਲੱਭ ਕੇ ਵੇਖੋ ਨਾ। ਕਹਿੰਦਾ ਤਿਫਲ ਮੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ। ਤਿਫਲ ਕਹਿੰਦੇ ਬੱਚੇ ਨੂੰ, ਕਹਿੰਦਾ ਬੱਚੇ ਵਿੱਚੋਂ ਮਾਂ ਬਾਪ ਦੀ ਖੁਸ਼ਬੂ ਕਿੱਥੋਂ ਆਉਣੀ ਹੈ? ਤਿਫਲ ਮੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ, ਦੂਧ ਤੋਂ ਡਿੱਬੇ ਕਾ ਤਲੀਮ ਹੈ ਸਰਕਾਰ ਕੀ। ਦੁੱਧ ਡੱਬੇ ਦਾ ਪਿਆ ਤਾਂ ਸਿੱਖਿਆ ਸਕੂਲਾਂ ਦੇ ਦਿੱਤੀ, ਮਾਂ ਬਾਪ ਤੇ ਬੱਚੇ ਦੇ ਜੀਵਨ ਚੋਂ ਲੱਭ ਹੀ ਨਹੀਂ ਰਿਹਾ ਅੱਜ ਕੱਲ੍ਹ। ਲੱਭ ਰਿਹਾ ਜੀ? ਬਹੁਤੀਆਂ ਮਾਵਾਂ ਤੇ ਦੁੱਧ ਪਿਆਉਣ ਨੂੰ ਵੀ ਤਿਆਰ ਨਹੀਂ। ਆਇਆ ਬੱਚਾ, ਉਹਨੂੰ ਦੁੱਧ ਪਿਆ ਤਾਂ ਗਾਂ ਦਾ, ਮੱਝ ਦਾ, ਸਿੱਖਿਆ ਸਕੂਲਾਂ ਨੇ ਦੇ ਦਿੱਤੀ। ਤੇ ਆਸ ਪਤਾ ਕੀ ਲਾਉਂਦੇ ਆ, ਇਹਨੇ ਬੁਢੇਪੇ ਵੇਲੇ ਸਾਡੀ ਮੁੜ ਕੇ, ਬੋਲੋ ਜੀ, ਸੇਵਾ ਕਰਨੀ ਨਾ ਭਾਈ, ਭੁੱਲ ਜਾਓ ਇਹ ਗੱਲ। ਉਹ ਕੋ ਭਾਗਾਂ ਵਾਲਾ ਪਰਿਵਾਰ ਜਿਹੜਾ ਕੋਈ ਗੁਰਮਤਿ ਨਾਲ ਜੁੜਿਆ, ਜਿਨ੍ਹਾਂ ਘਰਾਂ ਚੰਗੇ ਸੰਸਕਾਰ ਹੈ, ਜਿਨ੍ਹਾਂ ਨੇ ਚੰਗੀ ਚੰਗਾ ਬੀਜ ਬੀਜਿਆ, ਜਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਸਾਹਮਣੇ ਆਪਣੇ ਮਾਂ-ਬਾਪ ਨੂੰ ਬਹੁਤ ਰਿਸਪੈਕਟ ਦਿੱਤੀ ਹੈ, ਇੱਜ਼ਤ ਨਾਲ ਰਹਿਣਾ ਸਿੱਖਿਆ ਜਿਨ੍ਹਾਂ ਨੇ, ਸਮਝ ਲਓ ਉਹ ਆਪਣਾ ਆਉਣ ਵਾਲਾ ਸਮਾਂ ਸਵਾਰ ਰਹੇ ਆ। ਆਓ ਗੁਰੂ ਬਖਸ਼ਿਸ਼ ਕਰੇ। ਮਾਤਾ ਪਰਮਜੀਤ ਕੌਰ ਜੀ ਜੋ ਨਵੰਬਰ ਦੇ ਮਹੀਨੇ ਦੋ ਹਜ਼ਾਰ ਚੌਵੀ 'ਚ ਇਸ ਫਾਨੀ ਦੁਨੀਆ ਵਿੱਚੋਂ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੇ ਸਮੁੱਚੇ ਪਰਿਵਾਰ ਨੇ ਇੱਕ ਬਹਾਨਾ ਬਣਦਾ ਜੀ ਗੁਰਮਤਿ ਸਮਾਗਮ ਦਾ ਕਿ ਆਪਾਂ ਬੈਠ ਕੇ ਚਰਚਾ ਕਰ ਰਹੇ। ਜਾਣਾ ਤੇ ਸਾਰਿਆਂ ਨੇ ਪਿਆਰਿਓ, ਕੋਈ ਅੱਜ ਚਲੇਗਾ, ਕੋਈ ਕੱਲ੍ਹ ਚੱਲ ਜੂਗਾ, ਇਹ ਦੁਨੀਆ ਜੀ ਸਾਰਿਆਂ ਜਾਣਾ ਹੈ, ਪਰ ਚੰਗਾ ਬੀਜ ਕੇ ਬੀਜੋ। ਮੈਂ ਤੇ ਕਹਿਣਾ ਹੁੰਦਾ ਹਰ ਦੁਨੀਆ ਤੋਂ ਜਾਣ ਵਾਲਾ ਇਨਸਾਨ ਇੱਕ ਸੁਨੇਹਾ ਦੇ ਕੇ ਜਾਂਦਾ ਹੈ, ਭਲਾ ਕਿਹੜਾ? ਕਿ ਜੇ ਇੰਨੇ ਸਾਲ ਬੀਤਣ ਤੋਂ ਬਾਅਦ ਮੈਂ ਨਹੀਂ ਰਿਹਾ ਤੇ ਰਹਿਣਾ ਭਾਈ ਤੁਹਾਂ ਵੀ ਨਹੀਂ ਜੇ ਹੈਗਾ। ਅੱਜ ਤੋਂ ਚੰਗੇ ਕੰਮ ਕਰਨ ਦੀ ਆਦਤ ਪਾ ਲਈਏ। ਆਓ ਜੋ ਦਿਨ ਆਵੈਂ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਮਹਾਰਾਜ ਕਹਿੰਦੇ ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਨਾ। ਤੂੰ ਇਸੇ ਜੀਵਨ ਨੂੰ ਇੱਦਾਂ ਦਾ ਸਮਝ ਲਿਆ ਕਿ ਮੈਂ ਕਿਹੜਾ ਹੁਣ ਖਤਮ ਹੋਣਾ। ਚੰਗਾ ਜੀਵਨ ਹਰ ਪਲ ਨੂੰ ਇੱਦਾਂ ਇੰਜੋਏ ਕਰੋ, ਇਹ ਮਿਲਿਆ ਇਹਨੂੰ ਖੁਸ਼ੀ ਨਾਲ ਹੰਢਾਓ, ਵਧੀਆ ਕੰਮ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਜ਼ਿਹਨ 'ਚ ਬੁਰਾ ਖਿਆਲ ਆਉਣ ਦਿਓ ਤੇ ਨਾ ਕੋਈ ਬੁਰਾ ਕਰਮ ਕਰੋ। ਵੇਖਿਓ ਜ਼ਿੰਦਗੀ ਵਿੱਚ ਕਿਵੇਂ ਹਮੇਸ਼ਾ ਚੜ੍ਹਦੀ ਕਲਾ ਹੁੰਦੀ ਆ। ਇੱਕ ਬੇਨਤੀ, ਸਵੇਰੇ ਟਾਈਮ ਨਾਲ ਉੱਠਣ ਦੀ ਆਦਤ ਪਾਈਏ, ਘਰਾਂ 'ਚ ਬਾਣੀ ਪੜ੍ਹਨ ਦੀ ਆਦਤ ਪਾਈਏ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਤੇ ਆਪਣੇ ਗੁਰੂ ਤੋਂ ਸਿਵਾਏ ਕਿਸੇ ਅੱਗੇ ਝੁਕਣਾ ਨਹੀਂ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਸ ਆਪਣੇ ਗੁਰੂ ਦੇ ਚਰਨੀ ਲੱਗੀਏ। ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਤੁਸੀਂ ਇਲਾਕਾ ਨਿਵਾਸੀ, ਜਿੰਨੇ ਵੀ ਤੁਸੀਂ ਪਤਵੰਤੇ, ਰਿਸ਼ਤੇਦਾਰ, ਸਾਕ ਸੰਬੰਧੀ, ਪਹਿਲੀ ਵਾਰ ਤੁਹਾਡੇ ਨਗਰ ਇੱਥੇ ਆਉਣ ਦਾ ਮੌਕਾ ਮਿਲਿਆ ਜੀ। ਬਹੁਤ ਟਿਕਾਅ ਨਾਲ ਤੁਸੀਂ ਬੈਠ ਕੇ ਵਿਚਾਰ ਸਰਵਣ ਕੀਤੇ ਨੇ। ਵਿਚਾਰਾਂ ਕਰਦਿਆਂ ਜੋ ਭੁੱਲਾਂ ਹੋਈਆਂ ਨੇ ਉਹ ਮੇਰੀਆਂ ਨੇ, ਜੋ ਸ਼ਬਦ ਚੰਗੇ ਲੱਗੇ ਉਹ ਗੁਰੂ ਦੇ ਸਮਝ ਕੇ ਨਾਲ ਲੈ ਜਿਓ, ਉਹਨੂੰ ਕਮਾਇਓ, ਸਮਝਿਓ, ਵਿਚਾਰਿਓ। ਚੰਗਾ ਬੀਜ ਬੱਚਿਆਂ ਦੇ ਵਿੱਚ ਬੀਜੀਏ, ਚੰਗੇ ਸੰਸਕਾਰ ਦਈਏ, ਨੇਕ ਔਲਾਦ ਦੇ ਕੇ ਜਾਣਾ ਸਮਾਜ ਨੂੰ, ਇਸ ਤੋਂ ਵੱਡੀ ਮੈਂ ਸਮਝਦਾ ਸੇਵਾ ਕੋਈ ਨਹੀਂ ਪਿਆਰਿਓ। ਤੁਸੀਂ ਕੋਈ ਸਮਾਜ ਵਿੱਚ ਨੇਕ ਵਿਚਾਰ ਵਾਲਾ ਪੁੱਤਰ ਧੀ ਦੇ ਜਾਓ, ਸਭ ਤੋਂ ਵੱਡਾ ਪਰਉਪਕਾਰ ਹੈ ਤੇ ਉਹਦੇ ਵਾਸਤੇ ਸਾਨੂੰ ਬੀਜ ਬੀਜਣਾ ਪੈਣਾ। ਸਾਰਿਆਂ ਦਾ ਭਲਾ ਕਰੇ ਮਾਲਕ ਅਕਾਲ ਪੁਰਖ, ਭੁੱਲਾਂ ਚੁੱਕਾਂ ਦੀ ਖਿਮਾ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।